ਜਿਸ ਤਰ੍ਹਾਂ ਨਾਲ ਪ੍ਰੈਜ਼ੀਡੈਂਟ ਡੋਨਾਲਡ ਟਰੰਪ ਨੇ ਫੌਰੀ ਰਿਐਕਸ਼ਨ ਦਿੱਤਾ ਹੈ, ਉਸ ਤੋਂ ਉਹਨਾਂ ਨੇ ਸਾਫ਼ ਤੌਰ ਤੇ ਇਹ ਸੰਕੇਤ ਦੇ ਦਿੱਤਾ ਹੈ ਕਿ ਉਹ ਭਾਰਤ ਤੋਂ ਆਉਣ ਵਾਲੇ ਚੌਲਾਂ ਦੇ ਉੱਪਰ ਹੁਣ ਹੋਰ ਟੈਰਿਫ ਲਾ ਸਕਦੇ ਹਨ।
2018 ਤੇ 2019 ਵਿੱਚ 28 ਬਿਲੀਅਨ ਡਾਲਰ ਦੀ ਕਿਸਾਨਾਂ ਨੂੰ ਰਾਹਤ ਦਿੱਤੀ ਸੀ ਅਮਰੀਕਾ ਦੇ। ਜਦੋਂ ਇੰਡੀਆ ਦਾ ਨਾਂ ਆਇਆ ਤਾਂ ਉਹਨਾਂ ਨੇ ਹੋਰ ਆਪਣੀ ਸਖਤੀ ਦਿਖਾਈ। ਉਹਨਾਂ ਨੇ ਕਿਹਾ ਇਹ ਤੇ ਮੈਂ 2 ਮਿੰਟ 'ਚ ਬੰਦ ਕਰਾ ਸਕਦਾ, ਮੈਂ ਟੈਰਿਫ ਹੋਰ ਵਧਾ ਦਿਆਂਗਾ ਇੰਡੀਆ ਦੇ ਉੱਪਰ, ਚਾਵਲਾਂ ਤੇ ਵੀ ਟੈਰਿਫ ਲਾ ਦਿਆਂਗਾ। ਭਾਰਤ ਨੇ ਰਾਸ਼ਟਰਪਤੀ ਪੁਤਿਨ ਦੇ ਨਾਲ ਇੱਕ ਡਾਂਡੀਆ ਡਾਂਸ ਕੀਤਾ ਹੈ ਪਿਛਲੇ ਕੁਝ ਦਿਨਾਂ 'ਚ। ਮੈਨੂੰ ਨਹੀਂ ਲੱਗਦਾ ਕਿ ਉਹ ਇੱਕ ਵਾਈਸ ਕੋਈ ਸਮਝਦਾਰੀ ਦਾ ਜਾਂ ਦੂਰ ਅੰਦੇਸ਼ੀ ਦਾ ਕੋਈ ਸਟੈਪ ਸੀ।
ਤੁਹਾਨੂੰ ਲੱਗਦਾ ਕਿ WTO ਦੇ ਵਿੱਚ ਜਾ ਕੇ ਅਮਰੀਕਾ ਕੋਈ ਅਜਿਹਾ ਸਟੈਪ ਲਵੇਗਾ ਜਿਹਦੇ ਨਾਲ ਲੰਮੇ ਸਮੇਂ ਵਾਸਤੇ ਭਾਰਤ ਦੇ ਕਿਸਾਨਾਂ ਲਈ ਕੋਈ ਅਸਰ ਹੋਣਗੇ?
ਸਾਡੇ ਜਿਹੜੇ ਸੰਬੰਧ ਨੇ ਅਮਰੀਕਾ ਦੇ ਨਾਲ, ਉਹ ਵਿਗੜਦੇ ਜਾ ਰਹੇ ਨੇ ਔਰ ਬਜਾਏ ਅਸੀਂ ਕੋਈ ਉਹ ਸਟੈਪ ਲਈਏ ਜਿਹਦੇ ਨਾਲ ਇਹ ਸੰਬੰਧ ਠੀਕ ਹੋ ਸਕਣ।
ਜਿਹੜੀਆਂ ਇੱਥੋਂ ਦੀਆਂ ਪਾਲਿਸੀਆਂ ਨੇ, ਕੀ ਭਾਰਤ ਦੇ ਵਿੱਚ ਵੀ ਇਹ ਪਾਲਿਸੀਆਂ ਕੰਮ ਆਉਣਗੀਆਂ, ਕਦੇ ਬਣਨਗੀਆਂ ਭਾਰਤ ਦੇ ਕਿਸਾਨਾਂ ਲਈ ਜਾਂ ਨਹੀਂ?
ਦੇਖੋ, ਇਹ ਤੇ ਸਾਡੀ ਅਨੰਦਪੁਰ ਸਾਹਿਬ ਰੈਜ਼ੋਲੂਸ਼ਨ ਵਿੱਚ ਵੀ ਮੰਗ ਸੀ ਕਿ ਜਿਹੜੇ ਕਿਸਾਨਾਂ ਦੇ ਟਰੈਕਟਰ ਨੇ ਉਹ ਟੈਕਸ ਮੁਕਤ ਕੀਤੇ ਜਾਣ। ਹੁਣ ਵੀ ਜਿਹੜਾ ਹੜ੍ਹ ਆਏ ਨੇ, 1600 ਕਰੋੜ ਦਾ ਜਿਹੜਾ ਸੈਂਟਰ ਨੇ ਪ੍ਰੋਮਿਸ ਕੀਤਾ ਸੀ, ਹੁਣ ਪੰਜਾਬ ਦੇ ਚੀਫ ਮਿਨਿਸਟਰ ਨੇ ਕਿਹਾ ਸਾਨੂੰ ਤਾਂ ਇੱਕ ਪੈਸਾ ਵੀ ਨਹੀਂ ਮਿਲਿਆ ਹਾਲੇ ਤੱਕ। ਜੇ ਅਸੀਂ 10,000 ਰੁਪਇਆ ਬਿਹਾਰ ਦੀ ਇਲੈਕਸ਼ਨ ਵਿੱਚ ਲਾਡਲੀ ਉਹ ਕੁੜੀਆਂ ਦੇ ਅਕਾਊਂਟ ਵਿੱਚ ਪਾ ਸਕਦੇ ਹਾਂ ਇਲੈਕਸ਼ਨ ਤੋਂ ਠੀਕ ਪਹਿਲਾਂ, ਤੇ ਅਸੀਂ ਕਿਸਾਨਾਂ ਨੂੰ ਨਹੀਂ ਕੁਝ ਕਰ ਸਕਦੇ?
ਰਸ਼ੀਆ ਦਾ ਇਹ ਜਿਹੜਾ ਦੌਰਾ ਹੈ ਪ੍ਰੈਜ਼ੀਡੈਂਟ ਦਾ, ਉਹ ਵੀ ਇੱਕ ਵੱਡਾ ਕਾਰਨ ਬਣ ਰਿਹਾ ਆ ਅਮਰੀਕਾ ਨੂੰ ਨਾਰਾਜ਼ ਕਰਨ ਦਾ।
ਵਿਸ਼ਵਾਸ ਜਿਹੜਾ ਹੈ ਨਾ, ਉਹ ਖੋ ਦਿੱਤਾ ਗਿਆ ਹੈ ਔਰ ਉਹ ਵਿਸ਼ਵਾਸ ਬਣਾਉਣਾ ਦੁਬਾਰਾ ਬਹੁਤ ਜ਼ਰੂਰੀ।
ਪ੍ਰੋਗਰਾਮ ਵਿੱਚ ਤੁਹਾਡਾ ਹਾਰਦਿਕ ਸਵਾਗਤ ਹੈ। ਮੈਂ ਹਾਂ ਵਾਸ਼ਿੰਗਟਨ DC ਤੋਂ ਸੁਖਪਾਲ ਸਿੰਘ ਧਨੋਆ ਤੇ ਮੇਰੇ ਨਾਲ ਨੇ ਪੋਲੀਟੀਕਲ ਐਨਾਲਿਸਟ ਡਾਕਟਰ ਜਸਦੀਪ ਸਿੰਘ ਜੈਸੀ। ਜੈਸੀ ਜੀ, ਬਹੁਤ ਬਹੁਤ ਸਵਾਗਤ ਹੈ।
Thank you ਬਹੁਤ ਬਹੁਤ ਤੁਹਾਡਾ।
ਪ੍ਰੈਜ਼ੀਡੈਂਟ ਡੋਨਾਲਡ ਟਰੰਪ ਦੀਆਂ ਟੈਰਿਫ ਨੀਤੀਆਂ ਨੇ ਦੁਨੀਆ ਭਰ ਦੇ ਵਿੱਚ ਵੱਡੇ ਪ੍ਰਭਾਵ ਪਾਏ ਹਨ ਅਤੇ ਇਹ ਪ੍ਰਭਾਵ ਅਮਰੀਕਾ ਦੇ ਵਿੱਚ ਫਾਰਮਰਸ ਦੇ ਉੱਪਰ ਵੀ ਵੇਖਣ ਨੂੰ ਮਿਲੇ ਨੇ, ਜਦੋਂ ਚਾਈਨਾ ਵਰਗੇ ਵੱਡੇ ਸੋਆਬੀਨ ਦੇ ਬਾਇਰ ਨੇ ਸੋਆਬੀਨ ਅਮਰੀਕਾ ਤੋਂ ਖਰੀਦਣ ਤੋਂ ਨਾ ਕਰ ਦਿੱਤੀ ਹੈ। ਇਸੇ ਤਰ੍ਹਾਂ ਹੀ ਹੋਰ ਵੀ ਬਹੁਤ ਸਾਰੀਆਂ ਫਸਲਾਂ ਹਨ ਜਿਸ ਦੇ ਨਾਲ ਅਮਰੀਕਾ ਦੇ ਕਿਸਾਨਾਂ ਨੂੰ ਵੱਡਾ ਨੁਕਸਾਨ ਹੋਇਆ ਹੈ। ਪਰ ਪ੍ਰੈਜ਼ੀਡੈਂਟ ਡੋਨਾਲਡ ਟਰੰਪ ਨੇ ਬੀਤੇ ਦਿਨ ਹੀ ਆਪਣੀ ਨਵੀਂ ਪਾਲਿਸੀ ਦੇ ਤਹਿਤ 12 ਬਿਲੀਅਨ ਡਾਲਰ ਦੀ ਵੱਡੀ ਰਾਸ਼ੀ ਅਮਰੀਕਾ ਦੇ ਕਿਸਾਨਾਂ ਲਈ ਜਾਰੀ ਕੀਤੀ ਹੈ। ਇਸ ਰਾਸ਼ੀ ਨੂੰ ਜਾਰੀ ਕਰਦਿਆਂ ਹੋਇਆਂ ਉਹਨਾਂ ਨੇ ਅਮਰੀਕਾ ਦੇ ਕਿਸਾਨਾਂ ਲਈ ਹੋਰ ਵੀ ਕਈ ਤਰ੍ਹਾਂ ਦੀ ਵੱਡੀ ਰਾਹਤ ਦੇਣ ਦੀ ਗੱਲ ਕੀਤੀ ਹੈ। ਉਸ ਦੇ ਨਾਲ ਭਾਵੇਂ ਅਮਰੀਕਾ ਦੇ ਕਿਸਾਨਾਂ ਵਿੱਚ ਖੁਸ਼ੀ ਹੋਵੇਗੀ, ਪਰ ਭਾਰਤ ਦੇ ਕਿਸਾਨਾਂ ਉੱਪਰ ਇੱਕ ਵਾਰ ਫਿਰ ਮਾਯੂਸੀ ਛਾ ਸਕਦੀ ਹੈ।
ਜਦੋਂ ਪ੍ਰੈਜ਼ੀਡੈਂਟ ਡੋਨਾਲਡ ਟਰੰਪ ਦੀ ਕੈਬਨਿਟ ਮੀਟਿੰਗ ਵਾਈਟ ਹਾਊਸ ਵਿੱਚ ਚੱਲ ਰਹੀ ਸੀ, ਤਾਂ ਉੱਥੇ ਅਮਰੀਕਾ ਦੀ ਐਗਰੀਕਲਚਰ ਸੈਕਟਰੀ ਨੇ ਇਹ ਕਿਹਾ ਕਿ ਭਾਰਤ ਤੋਂ ਆਉਣ ਵਾਲੇ ਚੌਲਾਂ ਦੇ ਨਾਲ ਅਮਰੀਕਾ ਦੇ ਕਿਸਾਨਾਂ ਨੂੰ ਵੱਡਾ ਨੁਕਸਾਨ ਹੋਇਆ ਹੈ। ਜਿਸ ਤਰ੍ਹਾਂ ਨਾਲ ਪ੍ਰੈਜ਼ੀਡੈਂਟ ਡੋਨਾਲਡ ਟਰੰਪ ਨੇ ਫੌਰੀ ਰਿਐਕਸ਼ਨ ਦਿੱਤਾ ਹੈ, ਉਸ ਤੋਂ ਉਹਨਾਂ ਨੇ ਸਾਫ਼ ਤੌਰ ਤੇ ਇਹ ਸੰਕੇਤ ਦੇ ਦਿੱਤਾ ਹੈ ਕਿ ਉਹ ਭਾਰਤ ਤੋਂ ਆਉਣ ਵਾਲੇ ਚੌਲਾਂ ਦੇ ਉੱਪਰ ਹੁਣ ਹੋਰ ਟੈਰਿਫ ਲਾ ਸਕਦੇ ਹਨ। ਸਾਡਾ ਜਿੱਥੇ ਇਸ ਗੱਲ ਦਾ ਸਰੋਕਾਰ ਹੈ ਕਿ ਅਮਰੀਕਾ ਦੇ ਕਿਸਾਨਾਂ ਨੂੰ ਵੱਡੀ ਰਾਹਤ ਮਿਲਦੀ ਹੈ, ਕਿਉਂਕਿ ਵੱਡੇ ਪੱਧਰ ਉੱਪਰ ਪੰਜਾਬੀ ਤੇ ਸਿੱਖ ਕਿਸਾਨ ਅਮਰੀਕਾ ਦੇ ਵਿੱਚ ਇਸ ਖੇਤਰ ਦੇ ਨਾਲ ਜੁੜੇ ਹੋਏ ਨੇ, ਪਰ ਦੂਜੇ ਪਾਸੇ ਸਾਡਾ ਇਹ ਵੀ ਸਰੋਕਾਰ ਹੈ ਕਿ ਕੀ ਇਸ ਦਾ ਅਸਰ ਖਾਸ ਕਰਕੇ ਪੰਜਾਬ ਤੇ ਸਾਡੇ ਭਾਰਤ ਦੇ ਵਿੱਚ ਚੌਲ ਉਤਪਾਦਕਾਂ ਲਈ ਕਿੰਨਾ ਵੱਡਾ ਨੁਕਸਾਨਦੇਹ ਹੋ ਸਕਦਾ ਹੈ। ਇਹਦੇ ਬਾਰੇ ਗੱਲ ਕਰਦੇ ਹਾਂ ਆਪਣੇ ਐਕਸਪਰਟ ਜਸਦੀਪ ਸਿੰਘ ਜੈਸੀ ਹੋਰਾਂ ਨਾਲ। ਜੈਸੀ ਜੀ, ਜਿਹੜੀ ਮੈਂ ਗੱਲ ਕੀਤੀ ਹੈ ਕਿ ਪ੍ਰੈਜ਼ੀਡੈਂਟ ਡੋਨਾਲਡ ਟਰੰਪ ਨੇ ਹੁਣ 12 ਬਿਲੀਅਨ ਦੀ ਜਿਹੜੀ ਇਹ ਰਾਹਤ ਰਾਸ਼ੀ ਦਿੱਤੀ ਆ, ਇਹਦੇ ਨਾਲ ਉਹਨਾਂ ਨੇ ਇੱਕ ਵੱਡੀ ਰਾਹਤ ਫਾਰਮਰਸ ਨੂੰ ਅਮਰੀਕਾ ਵਿੱਚ ਦੇਣ ਦੀ ਕੋਸ਼ਿਸ਼ ਕੀਤੀ ਹੈ, ਪਰ ਜਿਹੜੀ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਭਾਰਤ ਤੋਂ ਆਉਣ ਵਾਲੇ ਚੌਲਾਂ ਦੇ ਉੱਪਰ ਉਹ ਹੋਰ ਟੈਰਿਫ ਲਾ ਸਕਦੇ ਨੇ, ਇਹਦੇ ਬਾਰੇ ਕੀ ਕਹੋਗੇ?
ਪਹਿਲਾਂ ਤਾਂ ਆਪਾਂ ਇਹ ਜਿਹੜੀ ਰਾਹਤ ਦਿੱਤੀ ਗਈ ਹੈ, ਉਹਦੇ ਉੱਪਰ ਗੱਲ ਕਰਨੀ ਹੈ ਕਿ ਜਦੋਂ ਪ੍ਰੈਜ਼ੀਡੈਂਟ ਟਰੰਪ ਪਿਛਲੇ ਆਪਣੇ ਟਰਮ ਵਿੱਚ ਵੀ ਆਏ ਸੀ ਤੇ ਉਹਨਾਂ ਨੇ 2018 ਤੇ 2019 ਵਿੱਚ 28 ਬਿਲੀਅਨ ਡਾਲਰ ਦੀ ਕਿਸਾਨਾਂ ਨੂੰ ਰਾਹਤ ਦਿੱਤੀ ਸੀ ਅਮਰੀਕਾ ਦੇ। ਔਰ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਕੈਂਪੇਨ ਵਿੱਚ ਵੀ ਉਹ ਪ੍ਰੋਮਿਸ ਕਰਦੇ ਆਏ ਸੀ ਕਿਸਾਨਾਂ ਨੂੰ ਕਿ ਮੈਂ ਰਾਹਤ ਹੋਰ ਵੀ ਦਿਆਂਗਾ। ਔਰ ਜਿਹੜਾ ਐਗਰੀਕਲਚਰ ਸੈਕਟਰ ਹੈ ਅਮਰੀਕਾ ਦਾ, ਉਹ ਬੜਾ ਹੀ ਇੱਕ ਇੰਪੋਰਟੈਂਟ ਸੈਕਟਰ ਹੈ। ਅਮਰੀਕਨ ਗਵਰਨਮੈਂਟ ਚਾਹੁੰਦੀ ਹੈ ਕਿ ਇੱਥੇ ਲੋਕ ਦੁਬਾਰਾ ਖੇਤੀ ਵਿੱਚ ਆਉਣ, ਫਾਰਮਿੰਗ ਸਟਰੋਂਗ ਹੋਏ, ਆਮ ਜਿਹੜੇ ਫਾਰਮਰਸ ਨੇ ਉਹ ਖੁਸ਼ਹਾਲ ਹੋਣ। ਔਰ ਅਸੀਂ ਹਮੇਸ਼ਾ ਤੋਂ ਹੀ ਦੇਖਦੇ ਆਏ ਕਿ ਅਮਰੀਕਨ ਫਾਰਮਰਸ ਵਾਸਤੇ ਅਮਰੀਕਾ ਦੀ ਸਰਕਾਰ ਜਿਹੜੀ ਹੈ, ਉਹ ਹਮੇਸ਼ਾ ਤਤਪਰ ਰਹਿੰਦੀ ਹੈ। ਔਰ ਜੋ ਪ੍ਰੈਜ਼ੀਡੈਂਟ ਟਰੰਪ ਨੇ ਇਹ ਪ੍ਰੋਮਿਸ ਕੀਤਾ ਸੀ ਕਿ ਮੈਂ ਜੇ ਇਲੈਕਸ਼ਨ ਜਿੱਤ ਗਿਆ ਤੇ ਵੱਡੀ ਰਾਹਤ ਦਿਆਂਗਾ, ਉਹਨਾਂ ਨੇ ਇਹ 8 ਮਹੀਨੇ ਦੇ ਆਪਣੇ 9-10 ਮਹੀਨੇ 'ਚ ਉਹਨਾਂ ਨੇ ਕਰਕੇ ਦਿਖਾਤਾ। ਔਰ ਇਹ ਜਿਹੜੀ ਰਾਹਤ ਦਿੱਤੀ ਹੈ 12 ਬਿਲੀਅਨ ਡਾਲਰਸ ਦੀ, ਇਹਦੇ ਵਿੱਚੋਂ ਜਿਹੜੇ 11 ਬਿਲੀਅਨ ਨੇ, ਉਹ ਰੈਗੂਲਰ ਜਿਹੜੇ ਕ੍ਰੌਪਸ ਨੇ, ਜਿਵੇਂ ਤੁਹਾਡੇ ਕਣਕ ਹੋ ਗਈ, ਰਾਈਸ ਹੋ ਗਿਆ, ਸੋਇਆਬੀਨ ਹੋ ਗਈ, ਇਹਨਾਂ ਵਾਸਤੇ, ਰੈਗੂਲਰ ਕ੍ਰੌਪਸ ਵਾਸਤੇ ਦਿੱਤੀ ਹੈ। ਔਰ 1 ਬਿਲੀਅਨ ਜਿਹੜਾ ਹੈ, ਉਹ ਉਹਨਾਂ ਨੇ ਸਪੈਸ਼ਲਿਟੀ ਕ੍ਰੌਪਸ ਹੋ ਗਏ, ਜਿਵੇਂ ਫਰੂਟਸ ਹੋ ਗਏ, ਵੈਜੀਟੇਬਲ ਹੋ ਗਏ, ਡਰਾਈ ਫਰੂਟ ਹੋ ਗਏ, ਰੇਜ਼ਨ ਹੋ ਗਈ, ਪਿਸਟੈਚੀਓ, ਆਲਮੰਡਸ ਹੋ ਗਏ, ਇਹਨਾਂ ਵਾਸਤੇ ਦਿੱਤਾ ਹੈ। ਤੇ ਇਹਦੇ ਨਾਲ ਮੈਂ ਸਮਝਦਾ ਕਿ ਇਹ ਅਮਰੀਕਾ ਦੇ ਕਿਸਾਨਾਂ ਵਾਸਤੇ ਤੇ ਬਹੁਤ ਵੱਡੀ ਰਾਹਤ ਹੈ। ਸਾਡੇ ਹੁਣ ਜਦੋਂ ਅਸੀਂ ਅਮਰੀਕਨ ਫਾਰਮਰਸ ਦੀ ਗੱਲ ਕਰਦੇ ਹਾਂ ਤੇ ਸਾਡੇ ਪੰਜਾਬੀ ਫਾਰਮਰਸ ਸਾਡੇ ਬਹੁਤ ਨੇ ਅਮਰੀਕਾ ਵਿੱਚ, ਬੜੇ ਬੜੇ ਵੱਡੇ ਪੱਧਰ ਤੇ ਫਾਰਮਰਸ ਨੇ। ਮੈਂ ਸਮਝਦਾ ਉਹਨਾਂ ਨੂੰ ਵੀ ਰਾਹਤ ਹੋਏਗੀ, ਕਿਉਂਕਿ ਜਦੋਂ ਫਾਰਮਰਸ ਦੀ ਗੱਲ ਹੁੰਦੀ ਹੈ ਤੇ ਉਹ ਵੀ ਵਿੱਚ ਹੀ ਆਉਂਦੇ ਨੇ।
ਐਬਸੋਲੂਟਲੀ।
ਤੇ ਇਹ ਤੇ ਇੱਕ ਚਲੋ ਅੱਛੀ ਗੱਲ ਹੈ ਕਿ ਸਾਡੀ ਕਿਸਾਨਾਂ ਨੂੰ ਇੱਥੇ ਜਿਹੜੇ ਹੈ ਨੇ ਸਾਰਿਆਂ ਨੂੰ ਰਾਹਤ ਮਿਲੇਗੀ। ਪਰ ਜਿਹੜੀ ਉਹਨਾਂ ਨੇ ਕੱਲ੍ਹ ਗੱਲ ਕੀਤੀ ਹੈ ਕਿ ਮੈਂ ਉਹ ਇੱਕ ਰਾਈਸ ਦੀ ਗੱਲ ਨਿਕਲੀ, ਜਿਹਦੇ ਵਿੱਚ ਕਿ ਉਹਨਾਂ ਨੇ ਮੈਂਸ਼ਨ ਕੀਤਾ ਕਿ ਕੰਟਰੀਜ਼ ਜਿਹੜੇ ਨੇ, ਕੁਝ ਕੰਟਰੀਜ਼ ਨੇ ਜਿਹੜੇ ਰਾਈਸ ਡੰਪ ਕਰ ਰਹੇ ਨੇ, ਉਹਨੂੰ ਉਸੇ ਵੇਲੇ ਪ੍ਰੈਜ਼ੀਡੈਂਟ ਟਰੰਪ ਨੇ ਅੱਗੇ, ਜਿਹਨੂੰ ਨਹੀਂ ਕਹਿੰਦੇ, ਫੜ ਲਈ ਗੱਲ ਤੇ ਉਹਨਾਂ ਨੇ ਪੁੱਛਿਆ ਕਿ ਕਿਉਂ, ਕੌਣ ਨੇ? ਔਰ ਜਦੋਂ ਇੰਡੀਆ ਦਾ ਨਾਂ ਆਇਆ ਤਾਂ ਉਹਨਾਂ ਨੇ ਹੋਰ ਆਪਣੀ ਸਖਤੀ ਦਿਖਾਈ। ਉਹਨਾਂ ਨੇ ਕਿਹਾ, ਇਹ ਤੇ ਮੈਂ 2 ਮਿੰਟ 'ਚ ਬੰਦ ਕਰਾ ਸਕਦਾ, ਮੈਂ ਟੈਰਿਫ ਹੋਰ ਵਧਾ ਦਿਆਂਗਾ ਇੰਡੀਆ ਦੇ ਉੱਪਰ, ਚਾਵਲਾਂ ਤੇ ਵੀ ਟੈਰਿਫ ਲਾ ਦਿਆਂਗਾ। ਤੇ ਇਹ ਭਾਵੇਂ ਉਹਨਾਂ ਨੇ ਕੱਲ੍ਹ ਕਿਹਾ ਹੈ, ਇਹ ਵਾਰਨਿੰਗ ਦਿੱਤੀ ਹੈ, ਪਰ ਇਹ ਮੈਂ ਸਮਝਦਾ ਕਿ ਇਹ ਜਿਹੜੀ ਇੰਡੀਆ ਭਾਰਤ ਦੇ ਸੰਬੰਧ ਜਿਹੜੇ ਵਿਗੜਦੇ ਜਾ ਰਹੇ ਨੇ, ਇਹ ਉਹਦਾ ਇੱਕ ਨਤੀਜਾ ਸੀ ਜਿਹੜੀ ਕੱਲ੍ਹ ਸਟੇਟਮੈਂਟ ਆਈ ਹੈ। ਜਿਹੜਾ ਭਾਰਤ ਨੇ ਰਾਸ਼ਟਰਪਤੀ ਪੁਤਿਨ ਦੇ ਨਾਲ ਇੱਕ ਡਾਂਡੀਆ ਡਾਂਸ ਕੀਤਾ ਹੈ ਪਿਛਲੇ ਕੁਝ ਦਿਨਾਂ 'ਚ ਔਰ ਇੱਕ ਕਿਸਮ ਦਾ ਸਨਬ ਕੀਤਾ ਹੈ ਅਮਰੀਕਾ ਨੂੰ ਕਿ ਤੁਸੀਂ ਟੈਰਿਫ ਲਾ ਲਓ, ਅਸੀਂ ਤੇ ਰਸ਼ੀਆ ਨਾਲ ਇੱਥੇ ਡਾਂਡੀਆ ਕਰ ਰਹੇ ਹਾਂ। ਤੇ ਇਹ ਬਹੁਤ ਹੀ ਮੈਨੂੰ ਨਹੀਂ ਲੱਗਦਾ ਕਿ ਉਹ ਇੱਕ ਵਾਈਸ, ਕੋਈ ਸਮਝਦਾਰੀ ਦਾ ਜਾਂ ਦੂਰ ਅੰਦੇਸ਼ੀ ਦਾ ਕੋਈ ਸਟੈਪ ਸੀ ਜਿਹੜਾ ਕਿ ਲਿਆ ਗਿਆ ਤੇ ਉਹਦਾ ਹੀ ਨਤੀਜਾ ਹੈ। ਪਰ ਇਹਦੇ ਜੇ ਇਹ ਟੈਰਿਫ ਲੱਗਦਾ ਚਾਵਲਾਂ ਤੇ, ਤੇ ਮੈਂ ਸਮਝਦਾ ਉਹ ਖਾਸ ਕਰ ਸਾਡੇ ਪੰਜਾਬ ਦੇ ਕਿਸਾਨਾਂ ਵਾਸਤੇ ਇੱਕ ਬਹੁਤ ਵੱਡਾ ਇਹ ਨੈਗੇਟਿਵ ਇੰਪੈਕਟ ਲੈ ਕੇ ਆਏਗਾ, ਕਿਉਂਕਿ ਜੇ ਪੰਜਾਬ ਦੇ, ਸਾਡੇ ਭਾਰਤ ਦੇ ਪੰਜਾਬ ਦਾ ਰਾਈਸ ਜੇ ਮਹਿੰਗਾ ਹੋ ਜਾਂਦਾ ਅਮਰੀਕਾ 'ਚ, ਤੇ ਆਲਰੇਡੀ ਫਿਰ ਜਿਹੜਾ ਪਾਕਿਸਤਾਨ ਤੋਂ ਬਾਸਮਤੀ ਆ ਰਿਹਾ, ਉਹਦਾ ਉਹ ਇੱਥੇ ਆਲਰੇਡੀ ਕਾਫੀ ਚੱਲ ਰਿਹਾ ਹੈ ਔਰ ਵੀਅਤਨਾਮ ਤੇ ਹੋਰ ਮੁਲਕਾਂ ਦਾ ਵੀ ਫਿਰ ਚਾਵਲ ਇੱਥੇ ਪ੍ਰੈਫਰ ਕੀਤਾ ਜਾਏਗਾ।
ਜਸਦੀਪ ਜੀ, ਇੱਥੋਂ ਤੱਕ ਵੀ ਰਿਪੋਰਟਸ ਨੇ ਕਿ WTO ਦੇ ਉੱਤੇ ਅਮਰੀਕਾ ਦਰਖਾਸਤ ਦੇ ਸਕਦਾ ਹੈ ਕਿ ਕੀ ਕਾਰਨ ਨੇ ਭਾਰਤ ਦੇ ਵਿੱਚ ਚੌਲ ਸਸਤਾ ਹੈ ਜਿਹੜਾ ਅਮਰੀਕਾ ਦੇ ਵਿੱਚ ਆ ਕੇ ਇੱਥੋਂ ਦੇ ਕਿਸਾਨਾਂ ਨੂੰ ਨੁਕਸਾਨ ਪਹੁੰਚਾ ਰਿਹਾ ਹੈ। ਤੁਹਾਨੂੰ ਲੱਗਦਾ ਕਿ WTO ਦੇ ਵਿੱਚ ਜਾ ਕੇ ਅਮਰੀਕਾ ਕੋਈ ਅਜਿਹਾ ਸਟੈਪ ਲਵੇਗਾ ਜਿਹਦੇ ਨਾਲ ਲੰਮੇ ਸਮੇਂ ਵਾਸਤੇ ਭਾਰਤ ਦੇ ਕਿਸਾਨਾਂ ਲਈ ਕੋਈ ਅਸਰ ਹੋਣਗੇ?
ਦੇਖੋ, ਅਮਰੀਕਾ ਨੂੰ ਉਹ ਪੁਰਾਣਾ ਬਿਫੋਰ ਟਰੰਪ ਐਰਾ ਸੀ ਜਿੱਥੇ WTO, WHO, United nation, ਇਹਨਾਂ ਦੀ ਕੋਈ ਵਕਤ ਹੁੰਦੀ ਸੀ, ਇਹਨਾਂ ਕੋਲ ਜਾ ਕੇ ਤੇ ਕੇਸਸ ਫਾਈਲ ਹੁੰਦੇ ਸਨ। ਪੋਸਟ ਟਰੰਪ ਐਰਾ ਜਿਹੜਾ ਹੈਗਾ, ਉਹਦੇ 'ਚ ਪ੍ਰੈਜ਼ੀਡੈਂਟ ਟਰੰਪ ਨੇ ਜੇ ਸਿੱਧਾ ਹੀ ਜੇ ਫੈਸਲਾ ਕਰ ਲਿਆ ਵੀ ਅਸੀਂ ਟੈਰਿਫ ਲਾਣਾ ਹੈ, ਤਾਂ ਉਹਨਾਂ ਨੇ ਲਾ ਦੇਣਾ ਹੈ। ਉਹਦੇ 'ਚ ਉਹਨਾਂ ਨੂੰ WTO ਜਾਂ WHO ਇਹ ਕਿਧਰੇ ਜਾਣ ਦੀ ਲੋੜ ਨਹੀਂ ਹੈ। ਮੈਂ ਸਮਝਦਾ ਕਿ ਇਹ ਅਸੀਂ ਆਲਰੇਡੀ ਬਹੁਤ ਦੇਰ ਕਰ ਚੁੱਕੇ ਹਾਂ। ਸਾਡੇ ਜਿਹੜੇ ਸੰਬੰਧ ਨੇ ਅਮਰੀਕਾ ਦੇ ਨਾਲ, ਉਹ ਵਿਗੜਦੇ ਜਾ ਰਹੇ ਨੇ ਔਰ ਬਜਾਏ ਅਸੀਂ ਕੋਈ ਉਹ ਸਟੈਪ ਲਈਏ ਜਿਹਦੇ ਨਾਲ ਇਹ ਸੰਬੰਧ ਠੀਕ ਹੋ ਸਕਣ। ਤੇ ਇੱਕ ਵਾਰੀ ਇਹ ਜਦੋਂ ਇਹੋ ਜਿਹੀ ਕੋਈ ਗੱਲ ਹੁੰਦੀ ਹੈ ਤੇ ਫਿਰ ਦੁਬਾਰਾ ਉਹਨੂੰ ਪਟਰੀ 'ਤੇ ਲਿਆਉਣਾ ਬੜਾ ਮੁਸ਼ਕਲ ਹੋ ਜਾਂਦਾ ਹੈ।
ਦੋ ਤਿੰਨ ਪੁਆਇੰਟ ਬੜੇ ਇੰਪੋਰਟੈਂਟ ਕੱਲ੍ਹ ਦੀ ਮੀਟਿੰਗ ਚੋਂ ਨਿਕਲ ਕੇ ਸਾਹਮਣੇ ਆਏ ਨੇ। ਉਸ ਮੀਟਿੰਗ ਦੇ ਵਿੱਚ ਉਹਨਾਂ ਨੇ ਇਹ ਕਿਹਾ ਹੈ ਕਿ ਪਹਿਲੋਂ ਅਸੀਂ ਗੱਲ ਕਰ ਰਹੇ ਸੀ America first, now we are talking about farmers first, US farmers first. ਇੱਕ ਉਹਨਾਂ ਨੇ ਇਹਦੇ ਵਿੱਚ ਪ੍ਰੈਜ਼ੀਡੈਂਟ ਟਰੰਪ ਨੇ ਕਿਹਾ ਹੈ ਕਿ ਜਿਹੜੇ ਇੱਥੋਂ ਦੀ ਮਸ਼ੀਨਰੀ ਐਗਰੀਕਲਚਰ ਨਾਲ ਰਿਲੇਟਡ ਆ, ਟਰੈਕਟਰ ਨੇ, ਹੋਰ ਇਹ ਸਾਰੀ ਮਸ਼ੀਨਰੀ ਜਿਸ ਤਰ੍ਹਾਂ ਦੀ ਵੀ ਯੂਜ਼ ਕੀਤੀ ਜਾਂਦੀ, ਉਹਨਾਂ ਨੇ ਕਿਹਾ ਬਹੁਤ ਮਹਿੰਗੀ ਆ ਤੇ ਮੈਂ ਸਿੱਧੇ ਤੌਰ ਤੇ ਉਹਨਾਂ ਨੇ ਜੌਂਡੀਅਰ ਦਾ ਤੇ ਹੋਰ ਇਹੋ ਜਿਹੀਆਂ ਕੰਪਨੀਆਂ ਦਾ ਨਾਂ ਲਿਆ ਕਿ ਉਹਨਾਂ ਨੂੰ ਇਹ ਸਸਤੀ ਕਰਨੀ ਚਾਹੀਦੀ ਹੈ, ਨਹੀਂ ਤੇ ਮੈਂ ਉਹਨਾਂ ਤੇ ਵੀ ਐਕਸ਼ਨ ਲਵਾਂਗਾ। ਤੀਜੀ ਚੀਜ਼ ਜਿਹੜੀ ਉਹਨਾਂ ਨੇ ਇਹਦੇ ਵਿੱਚ ਕੀਤੀ ਹੈ ਕਿ ਜਿਹੜਾ ਰਾਹਤ ਪੈਕੇਜ ਦਿੱਤਾ, ਉਹਨਾਂ ਨੇ ਕਿਹਾ ਕਿ ਇੱਕ ਤਾਂ ਅਸੀਂ ਡਾਇਰੈਕਟ ਕੰਪਨਸੇਸ਼ਨ ਦੇਵਾਂਗੇ, ਦੂਜਾ ਜਿਹੜਾ ਟੈਰਿਫ ਦੇ ਨਾਲ ਲਾਸ ਅਸਿਸਟੈਂਸ ਆ, ਇਹ ਦੇਵਾਂਗੇ। ਤੁਹਾਨੂੰ ਲੱਗਦਾ ਹੈ ਕਿ ਜੇ ਹੁਣ ਜਿਸ ਤਰ੍ਹਾਂ ਨਾਲ ਪੰਜਾਬ ਦਾ ਕਿਸਾਨ ਪਿੱਛੇ ਹੜ੍ਹਾਂ ਦੀ ਮਾਰ ਚੋਂ ਨਿਕਲਿਆ ਹੈ ਜਾਂ ਜਿਸ ਤਰ੍ਹਾਂ ਨਾਲ ਪੰਜਾਬ ਦੇ ਕਿਸਾਨਾਂ ਨੇ ਮੋਰਚੇ ਲਾ ਛੱਡੇ ਨੇ, ਇਹਨਾਂ ਦੇ ਨਾਲ ਜਿੰਨਾ ਵੀ ਉੱਥੋਂ ਦੀ ਕਿਸਾਨੀ ਨੂੰ ਨੁਕਸਾਨ ਹੋਇਆ ਹੈ, ਉੱਥੋਂ ਦੀ ਸਰਕਾਰ ਨੂੰ ਤੁਸੀਂ ਕੀ ਅਪੀਲ ਕਰੋਗੇ? ਕਿਵੇਂ ਦੇਖਦੇ ਹੋ ਜਿਹੜੀਆਂ ਇੱਥੋਂ ਦੀਆਂ ਪਾਲਿਸੀਆਂ ਨੇ, ਕੀ ਭਾਰਤ ਦੇ ਵਿੱਚ ਵੀ ਇਹ ਪਾਲਿਸੀਆਂ ਕੰਮ ਆਉਣਗੀਆਂ, ਕਦੀ ਬਣਨਗੀਆਂ ਭਾਰਤ ਦੇ ਕਿਸਾਨਾਂ ਲਈ ਜਾਂ ਨਹੀਂ?
ਦੇਖੋ ਜੀ, ਮੈਨੂੰ ਹੁਣ ਤੁਸੀਂ ਟਰੈਕਟਰ ਤੇ ਟੈਕਸਾਂ ਦੀ ਗੱਲ ਕੀਤੀ ਹੈ, ਇਹ ਤੇ ਸਾਡੀ ਅਨੰਦਪੁਰ ਸਾਹਿਬ ਰੈਜ਼ੋਲੂਸ਼ਨ ਵਿੱਚ ਵੀ ਮੰਗ ਸੀ ਕਿ ਜਿਹੜੇ ਕਿਸਾਨਾਂ ਦੇ ਟਰੈਕਟਰ ਨੇ ਉਹ ਟੈਕਸ ਮੁਕਤ ਕੀਤੇ ਜਾਣ, ਠੀਕ ਹੈ ਨਾ? ਤੇ ਉਹਨੂੰ ਇੱਕ ਸਿਆਸੀ ਰੰਗ ਦੇ ਕੇ ਤੇ ਜੀ ਖਾਲਿਸਤਾਨ ਮੰਗਦੇ ਨੇ। ਮੰਗਾਂ ਤੇ ਇਹੀ ਸੀ ਨਾ ਉਸ ਵੇਲੇ, ਕਿਸਾਨਾਂ ਵਾਸਤੇ ਸੀ ਜਾਂ ਅਸੀਂ ਚਾਹੁੰਦੇ ਸੀ ਬਈ ਇਹੋ ਜਿਹੀਆਂ ਏਡਸ ਮਿਲਣ। ਹੁਣ ਵੀ ਜਿਹੜਾ ਹੜ੍ਹ ਆਏ ਨੇ, 1600 ਕਰੋੜ ਦਾ ਜਿਹੜਾ ਸੈਂਟਰ ਨੇ ਪ੍ਰੋਮਿਸ ਕੀਤਾ ਸੀ, ਹੁਣ ਪੰਜਾਬ ਦੇ ਚੀਫ ਮਿਨਿਸਟਰ ਨੇ ਕਿਹਾ ਸਾਨੂੰ ਤਾਂ ਇੱਕ ਪੈਸਾ ਵੀ ਨਹੀਂ ਮਿਲਿਆ ਹਾਲੇ ਤੱਕ ਉੱਥੋਂ। ਸੋ ਇਹ ਹੁਣ ਇੱਕ ਗੱਲ ਕਹਿ ਦੇਣੀ ਕਿ ਅਸੀਂ ਵਿਸ਼ਵ ਗੁਰੂ ਬਣ ਗਏ ਹਾਂ, ਲੇਕਿਨ ਵਿਸ਼ਵ ਗੁਰੂ ਉਹੀ ਹੁੰਦੇ ਨੇ ਮੁਲਕ ਜਿਹੜੇ ਆਪਣੇ ਆਵਾਮ ਦੇ, ਆਪਣੇ ਕਿਸਾਨਾਂ ਨੂੰ ਜਿਹੜੇ ਬਿਲਕੁਲ ਚੁੱਕਦੇ ਨੇ। ਔਰ ਅੱਜ ਅਮਰੀਕਾ 'ਚ ਅਸੀਂ ਵੇਖ ਰਹੇ, ਕਿਉਂ ਨਹੀਂ ਇਹ ਚੀਜ਼ਾਂ ਇੰਡੀਆ 'ਚ ਹੋ ਸਕਦੀਆਂ? ਬਿਲਕੁਲ ਹੋ ਸਕਦੀਆਂ ਨੇ। ਜੇ ਅਸੀਂ 10,000 ਰੁਪਇਆ ਬਿਹਾਰ ਦੀ ਇਲੈਕਸ਼ਨ ਵਿੱਚ ਲਾਡਲੀ ਉਹ ਕੁੜੀਆਂ ਦੇ ਅਕਾਊਂਟ ਵਿੱਚ ਪਾ ਸਕਦੇ ਹਾਂ ਇਲੈਕਸ਼ਨ ਤੋਂ ਠੀਕ ਪਹਿਲਾਂ, ਤੇ ਅਸੀਂ ਕਿਸਾਨਾਂ ਨੂੰ ਨਹੀਂ ਕੁਝ ਕਰ ਸਕਦੇ? ਬਿਲਕੁਲ ਕਰਨਾ ਚਾਹੀਦਾ। ਸਾਡੇ ਕਿਸਾਨ ਨੇ, ਸਾਡੇ ਅੰਨਦਾਤਾ ਨੇ, ਔਰ ਇਹ ਮੈਂ ਸਮਝਦਾ ਕਿ ਬਿਲਕੁਲ ਹੋ ਸਕਦਾ। ਪਰ ਇੱਥੇ ਤੁਸੀਂ ਫਰਕ ਦੇਖ ਸਕਦੇ ਹੋ ਕਿ ਕਿਹੜੇ ਮੁਲਕ ਨੇ ਜਿਹੜੇ ਕਿ ਜਿਨ੍ਹਾਂ ਦੀ ਕਿ ਦੂਰ ਅੰਦੇਸ਼ੀ ਦੀ ਸੋਚ ਹੈ, ਜਿਹੜੇ ਆਪਣੇ ਕਿਸਾਨਾਂ ਵਾਸਤੇ ਸਿੰਸੀਅਰ ਨੇ, ਔਰ ਇੱਕ ਕਿਹੜੇ ਉੱਥੇ ਕੀ ਸਿਆਸੀ ਫਾਇਦੇ ਵਾਸਤੇ ਕੀ ਕੀ ਹੋ ਰਿਹਾ।
ਤੁਹਾਡੀ ਗੱਲ ਤੋਂ ਮੈਨੂੰ ਇਹ ਨਜ਼ਰ ਆ ਰਿਹਾ ਕਿ ਜ਼ਿਆਦਾਤਰ ਜਿਹੜੇ ਟੈਰਿਫ ਤੇ ਇਹ ਚੀਜ਼ਾਂ ਭਾਰਤ ਦੇ ਉੱਤੇ ਇੰਪੋਜ਼ ਕੀਤੀਆਂ ਜਾ ਰਹੀਆਂ ਨੇ, ਇਹ ਸਿਰਫ ਤੇ ਸਿਰਫ ਭਾਰਤ ਦੀ ਜਿਹੜੀ ਫੋਰਨ ਪਾਲਿਸੀ, ਭਾਰਤ ਦੀ ਜਿਹੜੀ ਨੀਤੀ, ਭਾਰਤ ਦਾ ਜਿਹੜਾ ਸਟੈਂਡ ਆ, ਉਹਦੇ ਕਰਕੇ ਪ੍ਰੈਜ਼ੀਡੈਂਟ ਟਰੰਪ ਨੂੰ ਖਫਾ ਕੀਤਾ ਗਿਆ ਹੈ ਤੇ ਅਜੇ ਤੱਕ ਉਹਦੇ ਤੋਂ ਇਹ ਬਾਹਰ ਨਹੀਂ ਨਿਕਲ ਪਾ ਰਿਹਾ। ਰਸ਼ੀਆ ਦਾ ਇਹ ਜਿਹੜਾ ਦੌਰਾ ਹੈ ਪ੍ਰੈਜ਼ੀਡੈਂਟ ਦਾ, ਉਹ ਵੀ ਇੱਕ ਵੱਡਾ ਕਾਰਨ ਬਣ ਰਿਹਾ ਆ ਅਮਰੀਕਾ ਨੂੰ ਨਾਰਾਜ਼ ਕਰਨ ਦਾ।
ਬਿਲਕੁਲ, ਮੈਂ ਜਦੋਂ ਵੀ ਇੱਥੇ ਵਾਈਟ ਹਾਊਸ ਦੇ ਗਰੁੱਪ ਵਿੱਚ ਜਾਂਦਾ ਜਾਂ ਵਾਸ਼ਿੰਗਟਨ ਦੇ ਪੋਲੀਟੀਕਲ ਸਰਕਲ ਵਿੱਚ ਮੈਂ ਜਦ ਮੂਵ ਕਰਦਾ ਤੇ ਇੱਕੋ ਹੀ ਗੱਲ ਸੁਣਨ ਨੂੰ ਮਿਲਦੀ ਬਈ ਇੰਡੀਆ ਨੇ, ਭਾਰਤ ਨੇ ਪ੍ਰੈਜ਼ੀਡੈਂਟ ਟਰੰਪ ਦਾ, ਉਹਨਾਂ ਦੀ ਐਡਮਿਨਿਸਟ੍ਰੇਸ਼ਨ ਦਾ thanks ਕਿਉਂ ਨਹੀਂ ਕੀਤਾ, ਉਹਨਾਂ ਦਾ ਧੰਨਵਾਦ ਕਿਉਂ ਨਹੀਂ ਕੀਤਾ? ਜਦੋਂ ਪਾਕਿਸਤਾਨ ਨਾਲ ਕਨਫਲਿਕਟ ਸੀ ਤੇ ਪ੍ਰੈਜ਼ੀਡੈਂਟ ਟਰੰਪ ਵਿੱਚ ਇਨਵੋਲਵ ਹੋਏ, ਜੇਡੀ ਵੈਂਸ ਨੇ ਕਾਲਾਂ ਕੀਤੀਆਂ ਔਰ ਲੜਾਈ ਜਦ ਰੁਕਵਾਈ ਤੇ ਭਾਰਤ ਨੇ ਉਹਨਾਂ ਦਾ thanks ਇੱਕ ਵਾਰੀ ਵੀ ਕਿਉਂ ਨਹੀਂ ਕਿਹਾ ਵੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਉਸ ਵੇਲੇ ਸਾਡੇ ਨਾਲ ਖੜੇ ਹੋਏ, ਤੁਸੀਂ ਇਹ ਜੰਗ ਰੁਕਵਾਉਣ ਦੀ ਕੋਸ਼ਿਸ਼ ਕੀਤੀ, ਤੁਸੀਂ ਫੋਨਾਂ ਕੀਤੀਆਂ। ਇਹ ਬਿਲਕੁਲ ਇਹ ਇੱਕ ਜਿਹਨੂੰ ਕਹਿੰਦੇ ਨੇ ਨਾ, ਇੱਕ ਸੱਭਿਆਚਾਰਿਕ ਰੂਪ ਵਿੱਚ ਕਿਸੇ ਦਾ ਸ਼ੁਕਰੀਆ ਕਰਨਾ ਬੜਾ ਮੰਨਿਆ ਜਾਂਦਾ ਹੈ ਕਿ ਬਈ ਅੱਜ ਮੈਂ ਅਗਰ ਇਹਨਾਂ ਦੇ ਹੈਲਪ ਵਾਸਤੇ ਖੜਾ ਹੋਇਆ ਸਾਂ ਤੇ ਇਹਨਾਂ ਨੇ ਮੇਰਾ thanks ਕੀਤਾ ਹੈ। ਔਰ ਤੁਸੀਂ ਉਹੀ ਨਹੀਂ ਕਰਨਾ, ਉਹਨੂੰ ਨਜ਼ਰਅੰਦਾਜ਼ ਕਰ ਜਾਣਾ, ਉਹਨੂੰ ਗੋਲ ਮੋਲ ਜਿਹੇ ਬਿਆਨ ਦਿੰਦੇ ਰਹਿਣਾ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਵੱਲੋਂ, ਉਹ ਇੱਕ ਕਿਸਮ ਨਾਲ ਬੜਾ ਹੀ ਇੱਥੇ ਨੈਗੇਟਿਵ ਵੇ ਨਾਲ ਵੇਖਿਆ ਗਿਆ ਹੈ ਕਿ ਅਸੀਂ ਇਹਨਾਂ ਦੇ ਉੱਪਰ ਕਿਵੇਂ ਟਰਸਟ ਕਰ ਸਕਦੇ ਹਾਂ। ਵਿਸ਼ਵਾਸ ਜਿਹੜਾ ਹੈ ਨਾ, ਉਹ ਖੋ ਦਿੱਤਾ ਗਿਆ ਹੈ ਔਰ ਉਹ ਵਿਸ਼ਵਾਸ ਬਣਾਉਣਾ ਦੁਬਾਰਾ ਬਹੁਤ ਜ਼ਰੂਰੀ ਹੈ।
ਬਹੁਤ ਸ਼ੁਕਰੀਆ ਜਸਦੀਪ ਜੀ, ਤੁਹਾਡੀ ਇਸ ਸਾਰੀ ਚਰਚਾ ਵਿੱਚ ਸਾਥ ਦੇਣ ਲਈ। ਭਾਰਤ ਦੀ ਕਿਸਾਨੀ ਦੇ ਨਾਲ ਜੜ੍ਹਾਂ ਜੁੜੀਆਂ ਹੋਣ ਕਾਰਨ ਜਦੋਂ ਭਾਰਤ ਦੀ ਕਿਸਾਨੀ ਦੇ ਉੱਪਰ ਕੋਈ ਅਜਿਹੀ ਆਂਚ ਜਾਂ ਨੀਤੀਆਂ ਪ੍ਰਭਾਵ ਪਾਉਂਦੀਆਂ ਨੇ ਤੇ ਉਹਦੇ ਨਾਲ ਚਿੰਤਾ ਤੇ ਸਰੋਕਾਰ ਦਾ ਪੈਦਾ ਹੋਣਾ ਸੁਭਾਵਿਕ ਹੈ। ਪ੍ਰੈਜ਼ੀਡੈਂਟ ਡੋਨਾਲਡ ਟਰੰਪ ਵੱਲੋਂ ਜਿਸ ਤਰ੍ਹਾਂ ਨਾਲ ਅਮਰੀਕਾ ਦੇ ਫਾਰਮਰਜ਼ ਨੂੰ ਰਾਹਤ ਦਿੱਤੀ ਗਈ ਹੈ, ਉਹ ਬਿਨਾਂ ਸ਼ੱਕ ਇੱਕ ਚੰਗਾ ਸੁਨੇਹਾ ਹੈ, ਪਰ ਇਸ ਦੇ ਭਾਰਤ ਦੇ ਕਿਸਾਨਾਂ ਉੱਪਰ ਪ੍ਰਭਾਵ ਪੈਣੇ ਤੇ ਖਾਸ ਕਰਕੇ ਪੰਜਾਬ ਦੇ ਕਿਸਾਨਾਂ ਉੱਪਰ ਇਹਨਾਂ ਦਾ ਅਸਰ ਸਾਡੇ ਲਈ ਚਿੰਤਾ ਦਾ ਵਿਸ਼ਾ ਜ਼ਰੂਰ ਹੈ। ਆਸ ਕੀਤੀ ਜਾਣੀ ਚਾਹੀਦੀ ਹੈ ਕਿ ਭਾਰਤ ਸਰਕਾਰ ਤੇ ਉੱਥੋਂ ਦਾ ਪ੍ਰਸ਼ਾਸਨ ਇਹਨਾਂ ਚੀਜ਼ਾਂ ਨੂੰ ਜ਼ਰੂਰ ਪਹਿਲ ਦੇ ਆਧਾਰ ਤੇ ਵਿਚਾਰੇਗਾ ਤੇ ਇਹਨਾਂ ਦੇ ਵਿੱਚ ਭਾਰਤ ਦੇ ਕਿਸਾਨਾਂ ਤੇ ਪੰਜਾਬ ਦੇ ਕਿਸਾਨਾਂ ਨੂੰ ਹੋਣ ਵਾਲੇ ਨੁਕਸਾਨ ਤੋਂ ਬਚਾਅ ਲਈ ਜ਼ਰੂਰੀ ਕਦਮ ਚੁੱਕੇਗਾ। ਇਸ ਪ੍ਰੋਗਰਾਮ ਵਿੱਚ ਫਿਲਹਾਲ ਇੰਨਾ ਹੀ। ਇਸ ਪ੍ਰੋਗਰਾਮ ਵਿੱਚ ਫਿਲਹਾਲ ਇੰਨਾ ਹੀ। ਸਾਡਾ ਪ੍ਰੋਗਰਾਮ ਚੰਗਾ ਲੱਗੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ। ਤੁਹਾਡਾ ਜੁੜਨ ਲਈ ਬਹੁਤ ਬਹੁਤ ਧੰਨਵਾਦ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜਸਦੀਪ ਜੀ।